ਦੋ ਮੂੰਹੀ ਸੱਪ ਨੂੰ ਮਤਲਬ ਥੋੜ੍ਹਾ ਜਿਹਾ ਲੋਕੀ ਐ ਸਪੈਸ਼ਲ ਜਾਂ ਲੱਕੀ ਮੰਨਣ ਲੱਗ ਜਾਂਦੇ ਨੇ ਅਤੇ ਬਹੁਤ ਲੋਕਾਂ ਨੂੰ ਤਾਂ ਇਹ ਲੱਗਦਾ ਕਿ ਉਹ ਰੇਅਰ ਹੈ ਸੱਪ। ਬੇਸਿਕਲੀ ਉਹ ਕੋਈ ਐਡਾ ਰੇਅਰ ਸੱਪ ਨਹੀਂ ਹੈ, ਉਹ ਕਾਮਨ ਸੱਪ ਆ, ਆਮ ਹੀ ਮਿਲ ਜਾਂਦਾ ਉਹ।
ਦੋ ਮੂੰਹੀ ਸੱਪ।
ਹਾਂ, ਉਹ ਬੇਸਿਕਲੀ ਦੋ ਮੂੰਹੀ ਉਹਦਾ ਨਾਂ ਰੱਖਿਆ ਹੋਇਆ, ਕਿਉਂਕਿ ਜੇ ਉਹਨੂੰ ਦੂਰੋਂ ਦੇਖੋਗੇ, ਉਹਦੀ ਜਿਹੜੀ ਪੂੰਛ ਹੈਗੀ ਆ ਉਹ ਮੂੰਹ ਵਰਗੀ ਆ। ਉਹ ਵੀ ਉਹਨੂੰ ਕੁਦਰਤ ਨੇ ਇੱਕ ਵਰਦਾਨ ਹੀ ਦਿੱਤਾ ਹੋਇਆ, ਕਿਉਂਕਿ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ, ਇਹਨਾਂ ਨੇ ਆਪਣਾ ਸਿਰ ਬਚਾਉਣਾ ਹੁੰਦਾ ਹਰੇਕ ਜਾਨਵਰ ਨੇ, ਸ਼ਿਕਾਰੀ ਤੋਂ ਵੀ ਉਹਨੇ ਆਪਣਾ ਸਿਰ ਬਚਾਉਣਾ। ਸ਼ਿਕਾਰੀ ਜੇ ਕਿਤੇ ਹੋਰ ਪਾਸੇ ਅਟੈਕ ਕਰ ਦੂਗਾ, ਬਚਣ ਦੇ ਚਾਂਸ ਹੈ, ਜੇ ਸਿਰ 'ਤੇ ਅਟੈਕ ਕਰਦਾ, ਬਚਣ ਦਾ ਕੋਈ ਚਾਂਸ ਨਹੀਂ।
ਕੋਈ ਚਾਂਸ ਨਹੀਂ।
ਇਸ ਕਰਕੇ ਹੀ ਉਹ ਆਪਣੀ ਪੂੰਛ ਵੱਲ ਨੂੰ ਤੁਰ ਪੈਂਦੀ ਹੈ। ਜਦੋਂ ਕੋਈ ਸ਼ਿਕਾਰੀ ਉੱਤੇ ਅਟੈਕ ਕਰਨ ਆਉਂਦਾ, ਉਹ ਆਪਣੀ ਪੂੰਛ ਵੱਲ ਨੂੰ ਤੁਰ ਪੈਂਦੀ ਹੈ। ਅਤੇ ਇਸ ਕਰਕੇ ਉਹਨੂੰ ਕਹਿ ਦਿੰਦੇ ਆ ਕਿ ਇਹ 6 ਮਹੀਨੇ ਇੱਧਰ ਨੂੰ ਚੱਲਦੀ ਹੈ, 6 ਮਹੀਨੇ ਉੱਧਰ ਨੂੰ ਚੱਲਦੀ ਹੈ, ਮੂੰਹ ਕੰਨੀ ਉਹ ਮੂੰਹ ਕੰਨੀ ਨੂੰ ਚੱਲਦੀ ਹੈ, 6 ਮਹੀਨੇ ਉਹ ਮੂੰਹ ਕੰਨੀ ਨੂੰ ਚੱਲਦੀ ਹੈ। ਚਲੋ ਇਹ ਇੱਦਾਂ ਲੋਕ ਕਹਿੰਦੇ ਆ ਨਾ। ਅਤੇ ਹੁਣ ਉਹ ਜਿਹੜੇ ਹੈ ਮਤਲਬ ਸੱਪ ਬੇਸਿਕਲੀ ਇੱਥੇ ਸਾਡੇ ਮਤਲਬ ਲੱਭ ਗਿਆ ਉਹਨਾਂ ਨੂੰ ਅਤੇ ਉਹਨਾਂ ਨੇ ਗੂਗਲ ਲੈਂਸ 'ਤੇ ਦੇਖਿਆ ਕਿ ਕਿਹੜਾ ਸੱਪ ਹੈ ਨਾ, ਅਤੇ ਉਹ ਫਿਰ ਉਹ ਉੱਤੇ ਆ ਗਈ ਕਿਤੇ ਕਿ ਇਹ ਨਿਊਜ਼ ਆ ਗਈ ਉੱਥੇ ਕਿ red sand boa seized in Bihar worth ₹2-3 crore. ਹੁਣ ਉਹ ਪਤਾ ਨਹੀਂ ਉਹ ਮੀਡੀਆ ਵੀ ਹਾਈਪ ਚੱਕ ਦਿੰਦੀ ਹੈ ਇੱਕ ਤਾਂ, ਉਹ ਮੀਡੀਆ ਦੀ ਹਾਈਪ ਕਰਕੇ ਵੀ ਫਿਰ ਫਰਦਰ ਮਤਲਬ ਆਹ ਕੰਮ ਥੋੜ੍ਹਾ ਜਿਹਾ ਖਰਾਬ ਹੋ ਜਾਂਦਾ ਨਾ।
2-3 ਕਰੋੜ ਦਾ।
ਅਤੇ ਉਹ ਉਹਨਾਂ ਨੇ ਫਿਰ ਬਿਹਾਰ ਫੋਨ ਕੀਤਾ, ਅਤੇ ਬਿਹਾਰ ਜਦੋਂ ਉਹਨਾਂ ਨੇ ਫੋਨ ਕੀਤਾ, ਉੱਥੇ ਕਿਸੇ ਵਾਈਲਡ ਲਾਈਫ ਵੈਲਫੇਅਰ ਔਰਗਨਾਈਜੇਸ਼ਨ ਨੂੰ ਫੋਨ ਲੱਗ ਗਿਆ ਅਤੇ ਉਹਨਾਂ ਨੇ ਉਹਨਾਂ ਨੂੰ ਸਾਰਾ ਸਮਝਾਇਆ ਕਿ ਇਹ ਤਾਂ ਜਿਹੜਾ ਸੱਪ ਜੇ ਤੁਸੀਂ ਵੇਚਣ ਦੀ ਗੱਲ ਕਰਦੇ ਹੋ ਤਾਂ ਇਹ ਵੇਚਣਾ is a crime, illegal ਹੈਗਾ, ਤੁਹਾਨੂੰ ਕੈਦ ਹੋ ਸਕਦੀ ਆ, ਨਾਨ ਬੇਲੇਬਲ ਅਫੈਂਸ ਆ, ਤੁਹਾਡੀ ਬੇਲ ਨਹੀਂ ਹੋਣੀ ਹੈਗੀ। ਉਹ ਪੂਰੇ ਡਰ ਗਏ। Then ਉਹ ਫਿਰ ਮੈਨੂੰ ਸ਼ਹਿਰ ਦੇ ਕਾਫੀ ਰਿਨਾਊਂਡ ਕੁਛ ਬੰਦਿਆਂ ਦੇ ਫੋਨ ਆਉਣ ਲੱਗ ਗਏ ਹੈ ਨਾ। ਅਤੇ ਉਹ ਫਿਰ ਪਹਿਲਾਂ ਮੈਂ ਵੀ ਸੋਚਿਆ ਕਿ ਮਤਲਬ ਮੈਂ ਜਾਵਾਂ ਜਾਂ ਨਾ ਜਾਵਾਂ, ਕਿਉਂਕਿ ਮੈਨੂੰ ਲੱਗ ਰਿਹਾ ਸੀ ਕਿ ਮਤਲਬ ਕੀ ਕੰਪਲੀਕੇਟਿਡ ਜਿਹਾ ਕੇਸ ਹੈਗਾ ਹੈ ਨਾ, ਕਿਉਂਕਿ ਆਪਾਂ ਤਾਂ ਨੋਰਮਲੀ ਲੋਕਾਂ ਦੀ ਉੱਦਾਂ ਪ੍ਰੋਬਲਮ ਸੋਲਵ ਕਰਦੇ ਹਾਂ ਕਿ ਕਿਸੇ ਦੇ ਘਰ ਦੇ ਵਿੱਚੋਂ ਸੱਪ ਨਹੀਂ ਨਿਕਲ ਰਿਹਾ ਤਾਂ ਉੱਥੋਂ ਆਪਾਂ ਉਹਨੂੰ ਰੀਲੋਕੇਟ ਕਰ ਦਿੰਦੇ ਹਾਂ ਨਾ। ਅਤੇ ਹੁਣ ਫਿਰ ਚਲੋ ਮੈਂ ਔਖਾ ਸੌਖਾ ਚਲਾ ਗਿਆ ਨਾ, ਅਤੇ then ਫਿਰ ਉੱਥੇ ਗਿਆ, ਮੈਂ ਪੁੱਛਿਆ ਉਹਨਾਂ ਨੂੰ ਕਿੱਥੋਂ ਮਿਲਿਆ, ਕੋਈ ਕਹਿ ਰਿਹਾ ਇੱਥੋਂ ਮਿਲਿਆ, ਕੋਈ ਉੱਥੋਂ ਕਹਿ ਰਿਹਾ ਇੱਥੋਂ ਮਿਲਿਆ। ਉਹਨਾਂ ਦੇ ਸਟੇਟਮੈਂਟਸ ਮਿਸਮੈਚ ਹੋਣ ਹੈ ਨਾ, ਅਤੇ ਫਿਰ ਉਹ ਫਰਦਰ ਉਹ ਮਿਸਮੈਚ ਹੋ ਗਈਆਂ ਸਟੇਟਮੈਂਟ, ਉਹ ਡਰ ਗਏ ਕਿ ਮਤਲਬ ਉਹ ਕੁਛ ਉੱਧਰੋਂ ਉਹਨਾਂ ਨੇ ਡਰਾਇਆ ਹੋਇਆ ਸੀ ਉਹਨਾਂ ਨੂੰ ਕਿ ਤੁਸੀਂ ਤਾਂ ਮਤਲਬ ਇੱਕ ਕ੍ਰਾਈਮ ਦੀ ਗੱਲ ਕਰ ਰਹੇ ਹੋ ਨਾ। ਅਤੇ then ਫਿਰ ਮੈਂ ਉਹਨੂੰ ਉਸ ਸਨੇਕ ਨੂੰ ਉੱਥੋਂ ਦੀ ਮਤਲਬ ਉਹ ਜਿਹੜੀ ਸਾਡੀ ਰਿਟਨ ਫੋਰਮੈਲਿਟੀਜ਼ ਹੁੰਦੀਆਂ ਉਹ ਕਰਕੇ ਲਿਆਂਦਾ ਅਤੇ ਵਾਈਲਡ ਲਾਈਫ ਡਿਪਾਰਟਮੈਂਟ ਨੂੰ ਹੈਂਡ ਓਵਰ ਕਰਤਾ।
ਇੱਕ ਇਹ ਵੀ ਗੱਲ ਕਹਿੰਦੇ ਆ, ਜਦੋਂ ਸੱਪ ਫਨ ਖਿਲਾਰਦਾ ਨਾ, ਮੇਰੇ ਵੈਸੇ ਦੋ ਸਵਾਲ ਹੋਣਗੇ ਇਹਦੇ ਵਿੱਚ, ਸੱਪ ਫਨ ਖਿਲਾਰਦਾ ਤੇ ਉਸਦੇ ਫਨ ਦੇ ਵਿੱਚ ਅੱਖਾਂ ਹੁੰਦੀਆਂ ਨੇ,
ਜਿਹੜਾ ਇੰਡੀਅਨ ਸਪੈਕਟੀਕਲਡ ਕੋਬਰਾ ਹੈ ਤੇ ਉਹਦੇ ਪਿੱਛੇ ਉਹ ਕਹਿ ਦਿੰਦੇ ਆ ਕਿ ਗਊ ਪੈੜ ਬਣੀ ਹੋਈ ਹੈ ਜਾਂ ਉਹ ਬੇਸਿਕਲੀ ਸਪੈਕਟੀਕਲਡ ਮਾਰਕ ਜਿਹਾ ਬਣਿਆ ਹੁੰਦਾ। ਉਹ ਉਹਦੀ ਬੈਕ ਜਿਹੜਾ ਫਨ ਦੇ ਪਿਛਲੇ ਪਾਸੇ ਹੈ ਨਾ, ਉੱਥੇ ਬਣਿਆ ਹੁੰਦਾ। ਉਹ ਬੇਸਿਕਲੀ ਭੁਲੇਖਾ ਹੀ ਪਾਉਂਦਾ। ਜਿਵੇਂ ਕੋਈ ਸ਼ਿਕਾਰੀ ਹੈਗਾ, ਇੱਕ ਤਾਂ ਉਹ ਫਨ ਉਹਨੇ ਫੈਲਾ ਲਿਆ, ਉਹ ਸ਼ੋਅ ਕਰਦਾ ਮੈਂ ਵੱਡਾ ਜਾਨਵਰ ਹਾਂ, ਮੇਰੇ ਨਾਲ ਪੰਗਾ ਨਾ ਲਈ, ਠੀਕ ਹੈ, ਮੇਰੇ ਤੋਂ ਦੂਰ ਹੋ ਜਾ। ਉਹ ਪਿੱਛੇ ਉਹਦੇ ਆਈਜ਼ ਟਾਈਪ ਬਣੀਆਂ ਹੋਈਆਂ ਨੇ, ਉਹ ਦੋ ਅੱਖਾਂ ਲੱਗਦੀਆਂ ਨੇ, ਹਨਾ। ਤੇ ਉਹਦਾ ਵੀ ਉਹਨੂੰ ਇਹ ਫਾਇਦਾ ਹੋ ਜਾਂਦਾ ਹੋਏਗਾ ਕਿ ਉਹਨੂੰ ਸ਼ਿਕਾਰੀ ਨੂੰ ਲੱਗਦਾ ਹੋਏਗਾ ਕਿ ਇਹਦੀਆਂ ਅੱਖਾਂ ਨੇ, ਇਹ ਮਤਲਬ ਇੱਧਰੋਂ ਦੇਖ ਪਾ ਰਿਹਾ ਹੈ।
ਬਿਲਕੁਲ ਸਹੀ।
ਠੀਕ ਹੈ, ਤੇ ਇਹ ਮਤਲਬ ਉਹੀ ਨੇਚਰ ਵੱਲੋਂ ਉਹਨੂੰ ਇੱਕ ਐਡਵਾਂਟੇਜ ਮਿਲੀ ਹੋਈ ਆ।
ਇੱਕ ਇਹ ਵੀ ਕਹਿੰਦੇ ਆ ਵੀ ਫਨ ਖਿਲਾਰਦਾ ਤੇ ਉਹ ਕਿਸੇ ਨੂੰ ਹਿਪਨੋਟਾਈਜ਼ ਵੀ ਕਰ ਸਕਦਾ, ਵੀ ਬੰਦਾ ਸੁੱਧ ਬੁੱਧ ਖੋ ਬੈਂਦਾ ਆਪਣੀ, ਇਦਾਂ ਹੁੰਦਾ?
ਸੁੱਧ ਬੁੱਧ ਇਦਾਂ ਹੈ ਕਿ ਕਈ ਲੋਕ ਡਰ ਜ਼ਿਆਦਾ ਜਾਂਦੇ ਨੇ। ਜਿੱਦਾਂ ਹੁਣ ਜਿਹੜੇ ਕਾਲਜ ਦੇ ਵਿੱਚ ਮੈਂ ਆਪਣੀ ਚਲੋ ਐਜੂਕੇਸ਼ਨ ਕੰਪਲੀਟ ਕੀਤੀ, ਉੱਥੇ ਪਿਓਨ ਨੇ ਦੇਖ ਲਿਆ ਇੱਕ ਨਾ ਕੋਬਰਾ, ਤੇ ਉਹ ਇੰਨੀ ਕੁ ਡਰ ਗਈ ਕਿ ਉਹ ਫਿਰ ਜਦੋਂ ਉੱਥੇ ਹੀ ਖੜੀ ਰਹੀ ਉਹ, ਤੇ ਕੋਈ ਮਤਲਬ ਉਹ ਦੂਸਰਾ ਕੋਈ ਬੰਦਾ ਆਇਆ, ਉਹਨੇ ਪੁੱਛਿਆ ਕਿ ਕੀ ਹੋਇਆ, ਹਨਾ, ਤੇ ਉਹਦੇ ਮੂੰਹ ਦੇ ਵਿੱਚੋਂ ਸੱਪ ਨਹੀਂ ਨਿਕਲ ਰਿਹਾ ਸੀ, ਉਹ ਕਰੀ ਜਾਵੇ ਹੱਪ ਹੱਪ, ਮਤਲਬ ਡਰ ਇੰਨਾ ਹੈ ਨਾ, ਡਰ ਪਿਆ ਜ਼ਿਆਦਾ। ਐਵੇਂ ਹੀ ਬਹੁਤ ਸਾਰੀ ਹੋਰ ਸਟੋਰੀਜ਼ ਹੈ ਜਿਹਦੇ ਵਿੱਚ ਲੋਕੀ ਬਹੁਤ ਜ਼ਿਆਦਾ ਡਰ ਜਾਂਦੇ ਨੇ। ਐਵੇਂ ਕਿਸੇ ਦੇ ਮੰਜੇ ਦੇ ਹੇਠਾਂ ਸੱਪ ਜਿਹੜਾ ਹੈਗਾ ਮਤਲਬ ਰਾਤ ਬੈਠ ਗਿਆ ਆ ਕੇ, 12-1 ਵਜੇ ਦਾ ਟਾਈਮ ਸੀਗਾ, ਤੇ ਉਹ ਕੁੱਤਾ ਭੌਂਕਣ ਲੱਗ ਗਿਆ ਤਾਂ ਉਹਨੂੰ ਪਤਾ ਲੱਗ ਗਿਆ, ਤੇ ਉਹ ਨੀਚੇ ਬੈਠਾ, ਫਿਰ ਉਹ ਫਰਾਟੇ ਮਾਰੇ ਕੁੱਤੇ ਨੂੰ, ਤੇ ਉਹ ਫਿਰ ਉਹ ਕਹਿੰਦਾ ਕਿ ਮੈਂ ਦੇਖਾਂ ਕਿ ਮੈਂ ਉਤਰਾਂ ਕਿਹੜੇ ਸਾਈਡ ਤੋਂ ਮੰਜੇ ਦੀ। ਚਲੋ ਕਹਿੰਦਾ ਫਿਰ ਉਹ ਮਤਲਬ ਜੋ ਮਤਲਬ ਉਹ ਮੈਨੂੰ ਬਾਅਦ ਚੋਂ ਦੱਸੇ, ਕਹਿੰਦਾ ਮੈਂ ਇੰਨਾ ਕੁ ਡਰ ਗਿਆ ਕਿ ਕਹਿੰਦਾ ਮੇਰਾ ਵਿੱਚ ਵਾਸ਼ਰੂਮ ਨਿਕਲ ਗਿਆ। ਮਤਲਬ ਡਰ ਤਾਂ ਇੰਨੀ ਕੁ ਚੀਜ਼ ਹੈ।
ਡਰ ਨਹੀਂ।
ਹਾਂ।
ਤੁਸੀਂ ਗੱਲ ਦੱਸੀ ਨਾ ਵੀ ਫਨ ਖਿਲਾਰਿਆ ਤੇ ਉਸ ਤੋਂ ਬਾਅਦ ਇਹ ਮੈਨੂੰ ਇੱਕ ਵੈਸੇ ਵੀ ਯਾਦ ਹੁੰਦੀਆਂ, ਜਿਵੇਂ ਕਈ ਵਾਰੀ ਵੀਡੀਓਜ਼ ਦੇਖੀਆਂ ਹੁੰਦੀਆਂ, ਕਈ ਵਾਰੀ ਕਿੰਗ ਕੋਬਰਾ, ਜਾਂ ਤੁਹਾਨੂੰ ਜ਼ਿਆਦਾ ਪਤਾ ਹੋਏਗਾ ਕਿੰਗ ਕੋਬਰਾ ਹੋਏਗਾ ਜਾਂ ਸੈਕਿੰਡ ਕੋਈ ਹੋਰ ਕੋਬਰਾ ਹੋਏਗਾ, ਉਹ ਜ਼ਹਿਰ ਵੀ ਛੱਡਦੇ ਨੇ, ਡੰਗ ਮਾਰਨ ਤੋਂ ਪਹਿਲਾਂ ਮੂੰਹ ਦੇ ਵਿੱਚੋਂ ਜ਼ਹਿਰ ਛੱਡਦੇ ਨੇ, ਤੇ ਉਹ ਕਿੰਨਾ ਕੁ ਖਤਰਨਾਕ ਹੁੰਦਾ ਜਾਂ ਉਹਨੂੰ ਵੈਸੇ ਕਹਿੰਦੇ ਕੀ ਹੈ?
ਉਹ ਸਪਿਟਿੰਗ ਕੋਬਰਾਸ ਹੁੰਦੇ ਨੇ।
ਸਪਿਟਿੰਗ ਕੋਬਰਾਸ।
ਉਹ ਆਪਣੇ ਬੇਸਿਕਲੀ ਸਪਿਟਿੰਗ ਕੋਬਰਾ ਇੱਕ ਇਦਾਂ ਹੈਗਾ ਕਿ ਕੁਝ ਕੁ ਸਾਲਾਂ ਤੱਕ ਇਹ ਮੰਨਿਆ ਜਾਂਦਾ ਸੀ ਇੰਡੀਆ 'ਚ ਕੋਈ ਸਪਿਟਿੰਗ ਕੋਬਰਾ ਨਹੀਂ ਹੈਗਾ।
ਇੰਡੀਆ 'ਚ ਮੰਨਿਆ ਜਾਂਦਾ?
ਪਹਿਲਾਂ ਮੰਨਿਆ ਜਾਂਦਾ ਸੀ, ਤੇ ਹੁਣ ਜਿਹੜੇ ਪ੍ਰੋਪਰ ਸਪਿਟਿੰਗ ਕੋਬਰਾਸ ਨੇ ਉਹ ਤੁਹਾਡੀ ਅੱਖਾਂ ਨੂੰ ਬਿਲਕੁਲ ਟਾਰਗੇਟ ਬਣਾ ਕੇ ਅੱਖਾਂ ਦੇ ਵਿੱਚ ਵੀ ਵੈਨਮ ਜਿਹੜਾ ਹੈਗਾ ਉਹਦਾ ਸਪਰੇਅ ਮਾਰ ਸਕਦੇ ਆ।
ਮਾਰ ਸਕਦੇ।
ਉਹਨਾਂ ਦਾ ਮਤਲਬ ਜਿਹੜਾ ਸਪਰੇਅ ਮਕੈਨਿਜ਼ਮ ਹੈਗਾ ਉਹ ਇੰਨਾ ਕੁ ਜ਼ਿਆਦਾ ਵਧੀਆ ਹੈ, ਐਡਵਾਂਸਡ ਹੈ, ਕਿਉਂਕਿ ਉਹਨਾਂ ਦਾ ਮਕਸਦ ਇਹੀ ਹੈ ਕਿ ਇੰਨੇ ਨੂੰ ਉਹਦੀ ਅੱਖਾਂ ਦੇ ਵਿੱਚ ਸਪਰੇਅ ਮਾਰਿਆ, ਉਹ ਅੱਖਾਂ ਮਲੂਗਾ ਜਾਨਵਰ, ਮਤਲਬ ਬੰਦਾ ਜਾਂ ਜਾਨਵਰ ਉਹ ਮਤਲਬ ਦੇਖ ਨਹੀਂ ਪਾਊਗਾ, ਹਨਾ, ਤੇ ਉਹਨੇ ਚੋਂ ਭੱਜ ਜੂਗਾ। ਬਚਣ ਲਈ ਉਹਨੂੰ ਟੈਕਟਿਕ ਮਿਲਿਆ ਹੋਇਆ ਇੱਕ ਇਹ। ਤੇ ਹੁਣ ਉਹਦੇ ਵਿੱਚ ਹੈ ਕੀ ਹੈ ਕਿ ਜਿਹੜਾ ਸਾਡੇ ਇੰਡੀਆ ਉਹਦੇ ਵਿੱਚ ਨਾ ਇੱਕ ਮੋਨੋਕਲਡ ਕੋਬਰਾ, ਸਪੈਕਟੀਕਲਡ ਕੋਬਰਾ ਜਿੱਦਾਂ ਹੈ, ਐਵੇਂ ਇੱਕ ਮੋਨੋਕਲਡ ਕੋਬਰਾ, ਉਹ ਵੀ ਸਪਰੇਅ ਕਰ ਦਿੰਦਾ। ਹੁਣ ਪਿੱਛੇ ਕੀ ਕੁਝ ਰੀਸੈਂਟ ਸਟੱਡੀਜ਼ ਹੋਈਆਂ ਨੇ, ਉਹ 'ਚੋਂ ਦੇਖਿਆ ਗਿਆ ਕਿ ਉਹ ਵੀ ਸਪਰੇਅ ਕਰਦਾ, ਪਰ ਉਹਦਾ ਜਿਹੜਾ ਸਪਰੇਇੰਗ ਮੈਕੈਨਿਜ਼ਮ ਉਹ ਇੰਨਾ ਵਧੀਆ ਨਹੀਂ ਹੈ। ਉਹ ਨੀਚੇ ਨੂੰ ਸਪਰੇਅ ਕਰਦਾ।
ਮਤਲਬ ਜਿਹੜਾ ਉਹ ਸਪਿਟਿੰਗ ਕੋਬਰਾ, ਜਿਵੇਂ ਅਸੀਂ ਉੱਧਰ ਬਾਕੀ ਕੰਟਰੀਜ਼ ਦੀ ਗੱਲ ਕਰਦੇ ਹਾਂ ਨਾ, ਜਿਵੇਂ ਮੋਜ਼ਾਮਬਿਕ ਦੇ ਵਿੱਚ ਵੀ ਹੈਗਾ, ਤੇ ਉਹ ਬਿਲਕੁਲ ਤੁਹਾਡੀ ਮਤਲਬ ਜਿਵੇਂ ਅੱਖਾਂ ਨੂੰ ਟਾਰਗੇਟ ਬਣਾ ਸਕਦਾ। ਇਹਦੇ ਵਿੱਚ ਇੱਦਾਂ ਦੀ ਕੈਪੇਬਿਲਿਟੀ ਨਹੀਂ ਹੈਗੀ।
ਅੱਖਾਂ ਨੂੰ ਟਾਰਗੇਟ ਬਣਾਉਂਦਾ ਤੇ ਅੱਖਾਂ ਅੰਨ੍ਹੀਆਂ ਵੀ ਹੋ ਸਕਦੀਆਂ?
ਬਿਲਕੁਲ ਹੋ ਸਕਦੀਆਂ ਨੇ।
ਬੰਦਾ ਸਾਰੀ ਜ਼ਿੰਦਗੀ ਦੇਖ ਨਹੀਂ ਪਾਊ।
ਹਾਂ, ਜੇ ਮਤਲਬ ਉਹ ਪ੍ਰੋਪਰ ਮਤਲਬ ਤੁਸੀਂ ਉਸ ਮੌਕੇ 'ਤੇ ਵਾਸ਼ ਨਹੀਂ ਕੀਤੀਆਂ ਜਾਂ ਤੁਸੀਂ ਉਹਨੂੰ ਉਸ ਤੋਂ ਬਾਅਦ ਟਰੀਟਮੈਂਟ ਨਹੀਂ ਲਿੱਤਾ। ਪਰ ਇਹ ਹੈ ਕਿ ਜਿਹੜਾ ਆਪਾਂ ਮੋਨੋਕਲਡ ਕੋਬਰਾ ਦੀ ਗੱਲ ਕਰਦੇ ਹਾਂ, ਉਹ ਜ਼ਮੀਨ ਕੰਨੀ ਨੂੰ ਸਪਰੇਅ ਕਰ ਪਾਉਂਦਾ। ਉਹਦਾ ਸਪਰੇਅ ਮਕੈਨਿਜ਼ਮ ਇੰਨਾ ਵਧੀਆ ਨਹੀਂ ਆ, ਉਹ ਇਨਸਾਨਾਂ ਨੂੰ ਇੰਨਾ ਨੁਕਸਾਨ ਨਹੀਂ ਪਹੁੰਚਾਉਂਦਾ।
ਨਹੀਂ ਕਰਦਾ। ਇੱਕ ਜਿਵੇਂ ਆਪਾਂ ਪੋਇਜ਼ਨ ਦੀ ਗੱਲ ਕੀਤੀ ਹੈ, ਵੈਨਮਸ ਦੀ ਗੱਲ ਕੀਤੀ ਹੈ, ਇੱਕ ਕਈ ਲੋਕ ਜਿਵੇਂ ਦੁੱਧ ਪੀਣ ਦੀ ਮੈਂ ਪਹਿਲਾਂ ਹੀ ਗੱਲ ਕੀਤੀ ਸੀ, ਕਈਆਂ ਨੇ ਇੱਕ ਮਿੱਥ ਵੀ ਫੈਲਾਇਆ ਹੁੰਦਾ ਵੀ ਮੱਝਾਂ ਹੁੰਦੀਆਂ, ਗਾਈਆਂ ਹੁੰਦੀਆਂ, ਸਨੇਕਸ ਉਹਨਾਂ ਕੋਲ ਖੁਦ ਪਹੁੰਚ ਜਾਂਦੇ ਆ, ਦੁੱਧ ਚੁੰਘਣ ਲੱਗ ਜਾਂਦੇ ਆ। ਇਹੋ ਜਿਹੀਆਂ ਗੱਲਾਂ ਬੜੀਆਂ ਲੋਕੀ ਕਰਦੇ ਨੇ, ਤੁਹਾਡੇ ਨਾਲ ਵੀ ਬੜੀਆਂ ਕੀਤੀਆਂ ਹੋਣਗੀਆਂ।
ਬਹੁਤ ਦੱਸਦੇ ਆ ਇੱਦਾਂ ਦੀ ਗੱਲਾਂ, ਪਰ ਫਿਰ ਉਹੀ ਵਿਸ਼ਵਾਸ ਕਰਨਾ ਥੋੜ੍ਹਾ ਜਿਹਾ ਤਾਂ ਔਖਾ ਹੋ ਜਾਂਦਾ ਕਿ ਜਿੱਦਾਂ ਹੁਣ ਮੇਰੀ ਮਤਲਬ ਸਾਰੀ ਐਜੂਕੇਸ਼ਨ ਵੀ ਇਹਦੇ ਰਿਲੇਟਡ ਰਹੀ ਹੈ ਨਾ, ਤਾਂ ਹੁਣ ਔਰ ਸਾਇੰਟੀਫਿਕਲੀ ਸੋਚਦੇ ਹਾਂ ਜਦ, ਤਾਂ ਫਿਰ ਉਹ ਚੀਜ਼ਾਂ 'ਤੇ ਵਿਸ਼ਵਾਸ ਕਰਨਾ ਥੋੜ੍ਹਾ ਔਖਾ ਹੋ ਜਾਂਦਾ।
ਲੋਕੀ ਇਹ ਵੀ ਕਹਿੰਦੇ ਆ ਵੀ ਤਾਂਤਰਿਕਾਂ ਕੋਲ ਇੱਕ ਮਣੀ ਹੁੰਦੀ ਹੈ, ਵੀ ਉਹ ਮਣੀ ਤੁਹਾਡੇ ਕੋਲ ਹੋਵੇ ਤਾਂ ਤੁਹਾਨੂੰ ਸੱਪ ਨਹੀਂ ਡੰਗ ਮਾਰੇਗਾ।
ਮਣੀ ਤਾਂ ਮਿਸਇੰਟਰਪ੍ਰੀਟਡ ਜਿਹੀ ਚੀਜ਼ ਹੈ, ਮਤਲਬ ਬੇਸਿਕਲੀ ਉਹ ਕੋਈ ਐਡੀ, ਜੇ ਕੋਈ ਦੱਸਦਾ ਵੀ ਹੈ ਨਾ ਕੋਈ ਥਿਊਰੀ ਜਿਹੜੀ ਥੋੜ੍ਹੀ ਬਹੁਤੀ ਮਨ ਨੂੰ ਲੱਗਦੀ ਆ ਕਿ ਹਾਂ ਇੱਦਾਂ ਹੋ ਸਕਦਾ, ਉਹ ਤੋਂ ਵੀ ਇਹ ਪਤਾ ਲੱਗਦਾ ਕਿ ਮਨੀ ਕੋਈ ਜੇ ਹੁੰਦੀ ਵੀ ਹੋਏਗੀ, ਜੇ ਹੈ ਹੁਣ ਹੈ ਮਿਲਦੀ ਵੀ ਹੈ ਤੇ ਕਿਤੇ ਹੈ ਨਾ, ਤਾਂ ਉਹ ਇੱਦਾਂ ਦੀ ਕੋਈ ਸ਼ਾਈਨੀ, ਕੋਈ ਇੰਨੀ ਚਮਕ ਵਾਲੀ ਚੀਜ਼ ਨਹੀਂ ਹੈਗੀ ਕਿ ਜਿੰਨੀ ਉਹਨੂੰ ਸ਼ੋਅ ਕੀਤਾ ਜਾਂਦਾ ਕਿ ਇੰਨੀ ਜ਼ਿਆਦਾ ਡਾਇਮੰਡ ਮੰਗੋ ਜਾਂ ਡਾਇਮੰਡ ਤੋਂ ਜ਼ਿਆਦਾ ਇਹ ਲਾਈਟ।